ਜਿੱਦਣ ਮਹਿਤਾ ਕਾਲੂ ਜੀ ਨੇ ਬਾਬੇ ਨਾਨਕ ਨੂੰ ਆਖਿਆ ਨਾ ਕਿ ਜਾ ਕੇ ਵਪਾਰ ਕਰਕੇ ਆਓ, ਸੌਦਾ ਕਰਕੇ ਆਓ, 20 ਰੁਪਏ ਅਸੀਂ ਪੜ੍ਹਦੇ ਹਾਂ ਕਿ ਮਹਿਤਾ ਕਾਲੂ ਜੀ ਨੇ ਬਾਬੇ ਨਾਨਕ ਨੂੰ ਦਿੱਤੇ। ਬਾਬੇ ਨਾਨਕ ਨੇ 20 ਰੁਪਏ ਨਾਲ ਆਪਣੇ ਲਏ ਤੇ ਭਾਈ ਮਰਦਾਨੇ ਨੂੰ ਆਪਣੇ ਨਾਲ ਲਿਆ ਤੇ ਬਾਬਾ ਨਾਨਕ ਵਪਾਰ ਕਰਨ ਵਾਸਤੇ ਤੁਰ ਪਿਆ ਆ। ਰਾਹ ਦੇ ਵਿੱਚ ਜਦੋਂ ਦੇਖਿਆ ਬਾਬੇ ਨਾਨਕ ਨੇ ਕਿ ਭੁੱਖੇ ਸਾਧੂ ਬੈਠੇ ਆ, ਜਿਹੜੇ ਕਿ ਲੋੜਵੰਦ ਨੇ, ਜਿਹੜੇ ਕਿ ਗਰੀਬ ਨੇ, ਭੁੱਖੇ ਨੇ, ਬਾਬੇ ਨਾਨਕ ਨੇ ਆਖਿਆ ਭਾਈ ਮਰਦਾਨੇ ਨੂੰ ਕਿ ਇਹਨਾਂ ਭੁੱਖੇ ਸਾਧੂਆਂ ਨੂੰ ਆਪਾਂ ਲੰਗਰ ਛਕਾਉਣਾ ਆ। 20 ਰੁਪਏ ਦੇ ਨਾਲ ਬਾਬੇ ਨਾਨਕ ਨੇ ਉਹਨਾਂ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਦਿੱਤਾ ਆ। ਉਸ ਥਾਂ ਦੇ ਉੱਤੇ ਅੱਜ ਗੁਰਦੁਆਰਾ ਬਣਿਆ ਹੋਇਆ, ਇਸ ਗੁਰਦੁਆਰਾ ਸਾਹਿਬ ਦਾ ਨਾਮ ਸੱਚਾ ਸੌਦਾ ਕਰਕੇ ਅਸੀਂ ਅੱਜ ਉਸ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਦੇ ਆ ਤੇ ਇਸ ਘਟਨਾ ਨੂੰ ਯਾਦ ਕਰਦੇ ਆ। ਬਾਬੇ ਨਾਨਕ ਨੇ ਜੇ ਲੰਗਰ ਵੀ ਲਾਇਆ ਨਾ, ਲੋੜਵੰਦਾਂ ਵਾਸਤੇ ਲਾਇਆ। ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਬਾਬੇ ਨਾਨਕ ਨੇ ਲੰਗਰ ਛਕਾਇਆ, ਭੁੱਖਿਆਂ ਨੂੰ ਲੰਗਰ ਛਕਾਇਆ ਆ। ਪਰ ਅੱਜ ਅਸੀਂ ਬਾਬੇ ਨਾਨਕ ਦੇ 20 ਰੁਪਏ ਦੇ ਲੰਗਰ ਦੇ ਸਿਧਾਂਤ ਨੂੰ ਲੈ ਕੇ ਪਤਾ ਕੀ ਕਰਦੇ ਪਏ ਆ? ਅਸੀਂ ਅੱਜ ਰੱਜਿਆਂ ਨੂੰ ਰਜਾ ਰਹੇ ਆ। ਜਿੱਥੇ ਲੋੜ ਵੀ ਨਹੀਂ ਹੈ, ਅਸੀਂ ਉੱਥੇ ਲੰਗਰ ਲਾ ਰਹੇ ਆ। ਪਰ ਮੈਂ ਸੋਚਦਾ ਹੁੰਦਾ ਕਿ ਜਦੋਂ ਕਿਸੇ ਗੁਰੂ ਦਾ ਗੁਰਪੁਰਬ ਆ ਜਾਵੇ ਨਾ ਜੀ, ਕਿਸੇ ਗੁਰੂ ਦਾ ਸ਼ਹੀਦੀ ਦਿਹਾੜਾ ਆ ਜਾਵੇ, ਅਸੀਂ ਲੱਖਾਂ ਕਰੋੜਾਂ ਰੁਪਏ ਦੇ ਲੰਗਰ ਲਾ ਦਿੰਦੇ ਇੱਕ ਦਿਨ ਦੇ ਵਿੱਚ। ਪਰ ਸਾਡੀ ਕੌਮ ਇਹ ਨਹੀਂ ਸੋਚਦੀ ਕਿ ਇਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਅਸੀਂ ਲੰਗਰ ਦੇ ਉੱਤੇ ਖਰਾਬ ਕਰ ਦਿੱਤਾ ਆ, ਆਪਣੀ ਕੌਮ ਵਾਸਤੇ ਕੋਈ ਬੱਚਿਆਂ ਦੇ ਵਾਸਤੇ ਕੋਈ ਸਕੂਲ ਬਣਾ ਦਈਏ, ਕੋਈ ਹਸਪੀਟਲ ਬਣਾ ਦਈਏ। ਪਰ ਸਾਡੀ ਕੌਮ ਇੱਧਰ ਨਹੀਂ ਸੋਚ ਰਹੀ। ਅਸੀਂ ਸਿਰਫ ਆਪਣੀ ਝੂਠੀ ਵਾਹ ਵਾਹ ਵਾਸਤੇ ਅਸੀਂ ਅੱਜ ਕਰੋੜਾਂ ਰੁਪਈਆ ਲੰਗਰਾਂ ਤੇ ਖਰਾਬ ਕਰਦੇ ਪਏ ਆ। ਨਾ ਕੋਈ ਸਾਡੀ ਕੌਮ ਦਾ ਵੱਡਾ ਆਗੂ ਇਹ ਸੋਚ ਰਿਹਾ ਕੋਈ ਅਸੀਂ ਕੋਈ ਸਕੂਲ ਬਣਾ ਦਈਏ, ਨਾ ਕੋਈ ਇਹ ਸੋਚ ਰਿਹਾ ਕੋਈ ਹਸਪੀਟਲ ਬਣਾ ਦਈਏ। ਮੈਂ ਸੋਚਦਾ ਹੁੰਦਾ ਬਾਬੇ ਨਾਨਕ ਨੇ ਕਿਹੜੇ ਰਾਹ ਤੇ ਤੋਰਿਆ ਤੇ ਅੱਜ ਬਾਬੇ ਨਾਨਕ ਦੀ ਕੌਮ ਕਿਹੜੇ ਰਾਹ ਤੁਰ ਪਈ ਹੈ। ਜਿੱਦਣ ਮਹਿਤਾ ਕਾਲੂ ਜੀ ਨੇ ਬਾਬੇ ਨਾਨਕ ਨੂੰ ਆਖਿਆ ਨਾ ਕਿ ਜਾ ਕੇ ਵਪਾਰ ਕਰਕੇ ਆਓ, ਸੌਦਾ ਕਰਕੇ ਆਓ, 20 ਰੁਪਏ ਅਸੀਂ ਪੜ੍ਹਦੇ ਹਾਂ ਕਿ ਮਹਿਤਾ ਕਾਲੂ ਜੀ ਨੇ ਬਾਬੇ ਨਾਨਕ ਨੂੰ ਦਿੱਤੇ। ਬਾਬੇ ਨਾਨਕ ਨੇ 20 ਰੁਪਏ ਨਾਲ ਆਪਣੇ ਲਏ ਤੇ ਭਾਈ ਮਰਦਾਨੇ ਨੂੰ ਆਪਣੇ ਨਾਲ ਲਿਆ ਤੇ ਬਾਬਾ ਨਾਨਕ ਵਪਾਰ ਕਰਨ ਵਾਸਤੇ ਤੁਰ ਪਿਆ ਆ। ਰਾਹ ਦੇ ਵਿੱਚ ਜਦੋਂ ਦੇਖਿਆ ਬਾਬੇ ਨਾਨਕ ਨੇ ਕਿ ਭੁੱਖੇ ਸਾਧੂ ਬੈਠੇ ਆ, ਜਿਹੜੇ ਕਿ ਲੋੜਵੰਦ ਨੇ, ਜਿਹੜੇ ਕਿ ਗਰੀਬ ਨੇ, ਭੁੱਖੇ ਨੇ, ਬਾਬੇ ਨਾਨਕ ਨੇ ਆਖਿਆ ਭਾਈ ਮਰਦਾਨੇ ਨੂੰ ਕਿ ਇਹਨਾਂ ਭੁੱਖੇ ਸਾਧੂਆਂ ਨੂੰ ਆਪਾਂ ਲੰਗਰ ਛਕਾਉਣਾ ਆ। 20 ਰੁਪਏ ਦੇ ਨਾਲ ਬਾਬੇ ਨਾਨਕ ਨੇ ਉਹਨਾਂ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਦਿੱਤਾ ਆ।
ਉਸ ਥਾਂ ਦੇ ਉੱਤੇ ਅੱਜ ਗੁਰਦੁਆਰਾ ਬਣਿਆ ਹੋਇਆ ਹੈ, ਜਿਸ ਗੁਰਦੁਆਰਾ ਸਾਹਿਬ ਦਾ ਨਾਮ ਸੱਚਾ ਸੌਦਾ ਕਰਕੇ ਅਸੀਂ ਅੱਜ ਉਸ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਦੇ ਆ ਤੇ ਇਸ ਘਟਨਾ ਨੂੰ ਯਾਦ ਕਰਦੇ ਆ। ਇੱਕ ਛੋਟੀ ਜਿਹੀ ਗੱਲ ਇੱਥੇ ਕਹਿ ਦਿਆਂ, ਫਿਰ ਅਗਾਂਹ ਤੁਰਦਾ ਆ। ਬਾਬੇ ਨਾਨਕ ਨੇ ਜੇ ਲੰਗਰ ਵੀ ਲਾਇਆ ਨਾ, ਲੋੜਵੰਦਾਂ ਵਾਸਤੇ ਲਾਇਆ। ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਬਾਬੇ ਨਾਨਕ ਨੇ ਲੰਗਰ ਛਕਾਇਆ, ਭੁੱਖਿਆਂ ਨੂੰ ਲੰਗਰ ਛਕਾਇਆ ਆ। ਪਰ ਅੱਜ ਅਸੀਂ ਬਾਬੇ ਨਾਨਕ ਦੇ 20 ਰੁਪਏ ਦੇ ਲੰਗਰ ਦੇ ਸਿਧਾਂਤ ਨੂੰ ਲੈ ਕੇ ਪਤਾ ਕੀ ਕਰਦੇ ਪਏ ਆ? ਅਸੀਂ ਅੱਜ ਰੱਜਿਆਂ ਨੂੰ ਰਜਾ ਰਹੇ ਆ, ਜਿੱਥੇ ਲੋੜ ਵੀ ਨਹੀਂ ਹੈ ਅਸੀਂ ਉੱਥੇ ਲੰਗਰ ਲਾ ਰਹੇ ਆ। ਪਰ ਮੈਂ ਸੋਚਦਾ ਹੁੰਦਾ ਕਿ ਜਦੋਂ ਕਿਸੇ ਗੁਰੂ ਦਾ ਗੁਰਪੁਰਬ ਆ ਜਾਵੇ ਨਾ ਜੀ, ਕਿਸੇ ਗੁਰੂ ਦਾ ਸ਼ਹੀਦੀ ਦਿਹਾੜਾ ਆ ਜਾਵੇ, ਅਸੀਂ ਲੱਖਾਂ ਕਰੋੜਾਂ ਰੁਪਏ ਦੇ ਲੰਗਰ ਲਾ ਦਿੰਦੇ ਇੱਕ ਦਿਨ ਦੇ ਵਿੱਚ। ਪਰ ਸਾਡੀ ਕੌਮ ਇਹ ਨਹੀਂ ਸੋਚਦੀ ਕਿ ਇਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਅਸੀਂ ਲੰਗਰ ਦੇ ਉੱਤੇ ਖਰਾਬ ਕਰ ਦਿੱਤਾ ਆ, ਆਪਣੀ ਕੌਮ ਵਾਸਤੇ ਕੋਈ ਬੱਚਿਆਂ ਦੇ ਵਾਸਤੇ ਕੋਈ ਸਕੂਲ ਬਣਾ ਦਈਏ, ਕੋਈ ਹਸਪੀਟਲ ਬਣਾ ਦਈਏ। ਪਰ ਸਾਡੀ ਕੌਮ ਇੱਧਰ ਨਹੀਂ ਸੋਚ ਰਹੀ। ਅਸੀਂ ਸਿਰਫ ਆਪਣੀ ਝੂਠੀ ਵਾਹ ਵਾਹ ਵਾਸਤੇ ਅਸੀਂ ਅੱਜ ਕਰੋੜਾਂ ਰੁਪਈਆ ਲੰਗਰਾਂ ਤੇ ਖਰਾਬ ਕਰਦੇ ਪਏ ਆ। ਨਾ ਕੋਈ ਸਾਡੀ ਕੌਮ ਦਾ ਵੱਡਾ ਆਗੂ ਇਹ ਸੋਚ ਰਿਹਾ ਕੋਈ ਅਸੀਂ ਕੋਈ ਸਕੂਲ ਬਣਾ ਦਈਏ, ਨਾ ਕੋਈ ਇਹ ਸੋਚ ਰਿਹਾ ਕੋਈ ਹਸਪੀਟਲ ਬਣਾ ਦਈਏ। ਮੈਂ ਸੋਚਦਾ ਹੁੰਦਾ ਬਾਬੇ ਨਾਨਕ ਨੇ ਕਿਹੜੇ ਰਾਹ ਤੇ ਤੋਰਿਆ ਤੇ ਅੱਜ ਬਾਬੇ ਨਾਨਕ ਦੀ ਕੌਮ ਕਿਹੜੇ ਰਾਹ ਤੁਰ ਪਈ ਹੈ।